ਹਾਂਜੀ ਦੋਸਤੋ, Punjabi ਗਾਇਕ ਬਾਗੀ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਬਾਗੀ ਦੇ ਬੈਕ ਟੂ ਬੈਕ Song ਆ ਰਹੇ ਹਨ ਤੇ ਬਾਗੀ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਬਾਗੀ ਕਾਫੀ ਜ਼ਿਆਦਾ ਸਟੇਜ ਸ਼ੋਅ ਵੀ ਲਗਾ ਰਿਹਾ ਹੈ। ਉਸ ਨੂੰ ਲੈ ਕੇ ਚੱਲਦਿਆਂ ਬਾਗੀ ਇੱਕ ਲਾਈਵ ਸ਼ੋਅ ਲਗਾ ਰਿਹਾ ਹੁੰਦਾ ਹੈ। ਉੱਥੇ ਹੀ ਇੱਕ ਵਿਅਕਤੀ ਸਟੇਜ ਉੱਪਰ ਚੜ੍ਹ ਕੇ ਬਾਗੀ ਦੇ ਮੂੰਹ ਉੱਪਰ ਪੈਸੇ ਮਾਰਦਾ ਹੈ ਤੇ ਬਾਗੀ ਉਸ ਨੂੰ ਰਿਪਲਾਈ ਦਿੰਦਾ, ਕਹਿੰਦਾ ਹੈ ਕਿ ਇਹ ਫੁੱਦੂ ਕੰਮ ਨਾ ਕਰ, ਮੈਂ ਲਾਈਵ ਸ਼ੋਅ ਇੱਥੇ ਗੀਤ ਇਹਨਾਂ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ ਹਾਂ, ਮੈਨੂੰ ਪੈਸੇ ਦੀ ਕੋਈ ਭੁੱਖ ਨਹੀਂ ਆ। ਔਰ ਬਾਗੀ ਉਸ ਵਿਅਕਤੀ ਨੂੰ ਕਹਿੰਦਾ ਹੈ ਕਿ ਇਹ ਫੁੱਦੂ ਕੰਮ ਨਹੀਂ ਕਰਨੇ ਚਾਹੀਦੇ, ਸਗੋਂ ਮੈਂ ਤੁਹਾਡੇ ਪਿਆਰ ਸਦਕਾ ਹੀ ਇਹ ਲਾਈਵ ਸ਼ੋਅ ਕਰਦਾ ਹਾਂ। ਹੋਰ ਬਾਗੀ ਦੇ ਮੂੰਹੋਂ ਹੀ ਤੁਸੀਂ ਸੁਣ ਲਵੋ ਬਾਗੀ ਨੇ ਕੀ ਕਿਹਾ ਹੈ।
ਆ ਫੁੱਦੂ ਕੰਮ ਨਾ ਕਰ ਮੇਰਾ ਭਰਾ।
ਉੱਥੇ ਹੀ ਕੁਝ ਲੋਕ ਕਹਿ ਰਹੇ ਹਨ ਕਿ ਬਾਗੀ ਦੇ ਉੱਪਰ ਸਿਰਫ ਉਹ ਪੈਸੇ ਹੀ ਸੁੱਟਣ ਆਇਆ ਸੀ, ਬਟ ਉਸਨੇ ਕੁਝ ਮਾੜਾ ਤਾਂ ਨਹੀਂ ਕੀਤਾ, ਬਾਗੀ ਨੂੰ ਇੱਦਾਂ ਨਹੀਂ ਸੀ ਬੋਲਣਾ ਚਾਹੀਦਾ। ਪਰ ਜਿੱਥੇ ਦੇਖਿਆ ਜਾਵੇ ਕਿ ਉਸ ਵਿਅਕਤੀ ਨੇ ਬਾਗੀ ਦੇ ਮੂੰਹ ਉੱਪਰ ਪੈਸੇ ਮਾਰੇ ਸਨ, ਫਿਰ ਵੀ ਬਾਗੀ ਨੇ ਉਸ ਨੂੰ ਪਿਆਰ ਨਾਲ ਟਰੀਟ ਕੀਤਾ। ਬਾਕੀ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।